ਅੱਜ ਦੀ ਕਹਾਣੀ ਛੱਬੀ ਅਪ੍ਰੈਲ ਦੋ ਹਜ਼ਾਰ ਅਠਾਰਾਂ ਉੱਤਰਪ੍ਰਦੇਸ਼ ਦੇ ਕਾਸਗੰਜ ਜ਼ਿਲ੍ਹੇ ਦੇ ਢੋਲਣਾ ਥਾਣਾ ਖੇਤਰ 'ਚ ਆਉਂਦੀ ਹੈ। ਇੱਥੋਂ ਦੀ ਇੱਕ ਜਗ੍ਹਾ ਸੀਗੀ ਜੋ ਆਮ ਤੌਰ 'ਤੇ ਜਿੱਥੇ ਹਮੇਸ਼ਾ ਸਰਨਾਟਾ ਜਿਹਾ ਹੀ ਪਸਰਿਆ ਹੁੰਦਾ ਸੀ, ਪਰ ਇੱਕ ਦਿਨ ਉੱਥੇ ਕੁਝ ਲੋਕਾਂ ਨੂੰ ਬਦਲਿਆ ਬਦਲਿਆ ਜਿਹਾ ਨਜ਼ਰ ਆਇਆ। ਕੋਈ ਆਪਣੀ ਚੱਲਦੀ ਬਾਈਕ ਲੈ ਕੇ ਰੁਕਿਆ ਤੇ ਕੋਈ ਗੱਡੀ। ਜਦੋਂ ਉਹਨਾਂ ਨੇ ਝਾੜੀਆਂ ਦੇ ਵਿੱਚ ਇੱਕ ਲਾਸ਼ ਨੂੰ ਵੇਖਿਆ ਤਾਂ ਪਹਿਲਾਂ ਤਾਂ ਸਾਰਿਆਂ ਨੂੰ ਇਹੀ ਲੱਗਿਆ ਕਿ ਇਹ ਕੋਈ ਐਕਸੀਡੈਂਟ ਦਾ ਮਾਮਲਾ ਹੈ, ਪਰ ਜਿਵੇਂ ਜਿਵੇਂ ਲੋਕੀ ਉਸ ਲਾਸ਼ ਦੇ ਕਰੀਬ ਜਾਂਦੇ ਗਏ ਤਾਂ ਸੱਚਾਈ ਰੌਂਗਟੇ ਖੜ੍ਹੇ ਕਰ ਦੇਣ ਵਾਲੀ ਸੀ। ਉਹਦਾ ਨਾ ਤਾਂ ਕੋਈ ਪਹਿਚਾਣ ਸੀ ਨਾ ਗਵਾਹ, ਬਸ ਜੋ ਖੁਦ ਲਾਸ਼ ਸੀ ਉਹ ਹੁਣ ਕਹਿਣ ਸੁਣਨ ਦੀ ਹਾਲਤ 'ਚ ਨਹੀਂ ਸੀ ਕੁਛ ਵੀ। ਕਿਸੇ ਨੇ ਥਰ-ਥਰ ਕੰਬਦੇ ਹੱਥਾਂ ਦੇ ਨਾਲ ਪੁਲਿਸ ਨੂੰ ਫੋਨ ਕੀਤਾ। ਫੋਨ ਪੁਲਿਸ ਸੀਗੀ ਜਿਹੜੀ ਉਹ ਮੌਕੇ 'ਤੇ ਉੱਥੇ ਪਹੁੰਚਦੀ ਹੈ ਤਾਂ ਪੁਲਿਸ ਨੇ ਜਦੋਂ ਝਾੜੀਆਂ ਦੇ ਵੱਲ ਵੇਖਿਆ ਤਾਂ ਉਹਨਾਂ ਦੇ ਵੀ ਵੇਖ ਕੇ ਹੋਸ਼ ਉੱਡ ਗਏ, ਕਿਉਂਕਿ ਉੱਥੇ ਜਿਹੜੀ ਲਾਸ਼ ਪਈ ਹੋਈ ਸੀ ਉਸ ਲਾਸ਼ ਦੇ ਕੁਝ ਹਿੱਸੇ ਜਿਹੜੇ ਸੀਗੇ ਉਹ ਗਾਇਬ ਸੀਗੇ। ਅਤੇ ਉੱਥੇ ਜਿਹੜੀ ਫੋਰੈਂਸਿਕ ਟੀਮ ਆਈ ਸੀ ਉਹਨੇ ਛੋਟੇ-ਛੋਟੇ ਜਿਹੜੇ ਦਸਤਾਵੇਜ਼ ਸੀਗੇ ਉਹਨਾਂ ਨੂੰ ਕਲੈਕਟ ਕਰਨਾ ਸ਼ੁਰੂ ਕੀਤਾ। ਇੱਕ ਪੁਰਾਣਾ ਟੁੱਟਾ ਜਿਹਾ ਫੋਨ ਉੱਥੇ ਬਰਾਮਦ ਹੁੰਦਾ ਅਤੇ ਕੁਝ ਦਸਤਾਵੇਜ਼ ਜਿਹੜੇ ਮਿਲਦੇ ਹੈ, ਕਿਸੇ 'ਤੇ ਨਾਮ ਲਿਖਿਆ ਹੋਇਆ ਸੀਗਾ ਰਾਜੇਸ਼ ਕੁਮਾਰ ਨੋਇਡਾ। ਹੁਣ ਜਿਵੇਂ ਹੀ ਪੁਲਿਸ ਨੇ ਇਹ ਨਾਮ ਪੜ੍ਹਿਆ ਤੇ ਜਿਹੜਾ ਪੂਰਾ ਮਾਮਲਾ ਸੀਗਾ ਇਹਨੇ ਇੱਕ ਅਲੱਗ ਹੀ ਮੋੜ ਲੈ ਲਿਆ। ਹੁਣ ਜਿਹੜਾ ਪੁਲਿਸ ਸੀਗੀ ਜਿਹੜੀ ਉਹਨੇ ਮੋਬਾਈਲ ਦਾ ਡੇਟਾ ਸੀਗਾ ਜਿਹੜਾ ਉਹ ਟਰੈਕ ਕਰਨਾ ਸ਼ੁਰੂ ਕੀਤਾ। ਕੁਝ ਘੰਟਿਆਂ ਜੋ ਖੁਲਾਸਾ ਹੋਇਆ ਉਹ ਇਸ ਕੇਸ ਨੂੰ ਹੋਰ ਵੀ ਉਲਝਾ ਦੇਣ ਵਾਲਾ ਸੀਗਾ। ਹੁਣ ਤੁਹਾਨੂੰ ਜ਼ਿਆਦਾ ਚੱਕਰਾਂ 'ਚ ਨਾ ਪਾਉਂਦੇ ਹੋਏ ਲੈ ਚੱਲਦੇ ਹਾਂ ਇਸ ਪੂਰੀ ਕਹਾਣੀ ਵੱਲ ਕਿ ਇਹ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ ਤੇ ਕਿਵੇਂ ਸ਼ੁਰੂ ਹੁੰਦੀ ਹੈ। ਇਸ ਕੇਸ ਨੂੰ ਜਿਹੜਾ ਸੀਗਾ ਉਹ ਚੰਗੀ ਤਰ੍ਹਾਂ ਸਮਝਣ ਦੇ ਲਈ ਅਸੀਂ ਚੱਲਦੇ ਹਾਂ ਅੱਜ ਤੋਂ ਕੁਛ ਦਿਨ ਪਹਿਲਾਂ। ਇਹ ਕਹਾਣੀ ਹੈ ਉੱਤਰਪ੍ਰਦੇਸ਼ ਦੇ ਐਂਟਾ ਜ਼ਿਲ੍ਹੇ ਤੋਂ ਸ਼ੁਰੂ ਹੁੰਦੀ ਹੈ, ਜਿੱਥੇ ਰਤਨੇਸ਼ ਆਪਣੇ ਕੁੜੀ ਸੀਗੀ ਇੱਕ, ਉਹ ਆਪਣੇ ਮਾਤਾ ਪਿਤਾ ਦੇ ਨਾਲ ਵਧੀਆ ਜ਼ਿੰਦਗੀ ਜੀ ਰਹੀ ਸੀ। ਉਹ ਬੜੀ ਹੀ ਪੜ੍ਹੀ ਲਿਖੀ ਅਤੇ ਸਿੱਧੀ ਸਾਦੀ ਜਿਹੀ ਘਰੇਲੂ ਕੁੜੀ ਸੀਗੀ। ਉਹਨੂੰ ਆਪਣੇ ਘਰ ਦੇ ਕੰਮ ਕਰਨ ਵਧੀਆ ਲੱਗਦੇ ਸੀਗੇ ਅਤੇ ਰਿਸ਼ਤਿਆਂ ਨੂੰ ਸੀਗਾ ਜਿਹੜਾ ਉਹ ਸੰਜੋ ਕੇ ਰੱਖਣਾ ਉਹਨੂੰ ਬਹੁਤ ਵਧੀਆ ਲੱਗਦਾ ਸੀਗਾ। ਹੁਣ ਉਹਦੀ ਜਿਹੜੀ ਸੀਗੀ ਪਹਿਲੀ ਜਿਹੜੀ ਉਹਦੀ ਪ੍ਰਾਥਮਿਕਤਾ ਜਿਹਨੂੰ ਉਹ ਦਿੰਦੀ ਸੀਗੀ ਉਹ ਸੀਗੀ ਇੱਕ ਵਧੀਆ ਪਰਿਵਾਰ ਵਸਾਏ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦੀ। ਉਹਦੇ ਮਾਤਾ ਪਿਤਾ ਵੀ ਇਹੀ ਚਾਹੁੰਦੇ ਸੀਗੇ ਕਿ ਉਹਨਾਂ ਦੀ ਬੇਟੀ ਦਾ ਜਿਹੜਾ ਵਿਆਹ ਆ ਉਹ ਬਹੁਤ ਵਧੀਆ ਘਰ 'ਚ ਹੋਏ, ਕਿ ਜਿਹੜੇ ਉਹ ਸੰਸਕਾਰੀ ਹੋਣ ਅਤੇ ਮੁੰਡਾ ਜਿਹੜਾ ਉਹ ਕਮਾਉਣ ਵਾਲਾ ਹੋਵੇ, ਉਸ ਨੂੰ ਪੂਰਾ ਪਿਆਰ ਅਤੇ ਸਨਮਾਨ ਦੇ ਸਕੇ। ਹੁਣ ਜੋ ਇੱਕ ਲੜਕੀ ਸੀਗੀ ਰਤਨੇਸ਼, ਇਹਦੇ ਲਈ ਇੱਕ ਰਾਕੇਸ਼ ਕੁਮਾਰ ਨਾਮ ਦੇ ਲੜਕੇ ਦਾ ਰਿਸ਼ਤਾ ਆਉਂਦਾ ਆ। ਉਹਦੇ ਪਰਿਵਾਰ ਵਾਲੇ ਇਸ ਰਿਸ਼ਤੇ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਲੈਂਦੇ ਆ ਅਤੇ ਰਾਕੇਸ਼ ਸੀਗਾ ਜਿਹੜਾ ਨੋਇਡਾ 'ਚ ਇੱਕ ਪਰਸਨਲ ਲੈਬ 'ਚ ਟੈਕਨੀਸ਼ੀਅਸ ਦਾ ਜਿਹੜਾ ਉਹ ਕੰਮ ਕਰਦਾ ਸੀਗਾ। ਪਹਿਲੀ ਨਜ਼ਰ 'ਚ ਉਹ ਇੱਕ ਸਿੱਧਾ ਸਾਦਾ ਅਤੇ ਜ਼ਿੰਮੇਦਾਰ ਲੜਕਾ ਸੀਗਾ ਜਿਹੜਾ ਉਹ ਨਜ਼ਰ ਆਉਂਦਾ ਆ। ਉਹ ਆਪਣੇ ਕੰਮ 'ਚ ਬਹੁਤ ਵਧੀਆ ਸੀਗਾ, ਪਰਿਵਾਰ 'ਚ ਉਹਦੀ ਜਿਹੜੀ ਛਵੀ ਸੀਗੀ ਉਹ ਬਹੁਤ ਵਧੀਆ ਸੀਗੀ।
ਹੁਣ ਜਦੋਂ ਇਹ ਦੋਨਾਂ ਪਰਿਵਾਰਾਂ ਦੀ ਆਪਸ 'ਚ ਮੁਲਾਕਾਤ ਹੁੰਦੀ ਹੈ ਤਾਂ ਸਭ ਕੁਝ ਵਧੀਆ ਲੱਗ ਰਿਹਾ ਸੀਗਾ। ਰਤਨੇਸ਼ ਕੁੜੀ ਦੇ ਸੀਗੀ ਜਿਹੜੀ, ਉਹਦੇ ਪਰਿਵਾਰ ਨੂੰ ਇਹ ਰਿਸ਼ਤਾ ਉਹਨਾਂ ਦੀ ਬੇਟੀ ਲਈ ਬਹੁਤ ਵਧੀਆ ਲੱਗਦਾ ਆ ਤੇ ਉਹ ਇਸ ਰਿਸ਼ਤੇ ਲਈ ਹਾਂ ਕਰ ਦਿੰਦੇ ਆ। ਫਿਰ ਕੁਝ ਸਮਾਂ ਬਾਅਦ ਦੋ ਹਜ਼ਾਰ ਬਾਰਾਂ 'ਚ ਦੋਨਾਂ ਦਾ ਜਿਹੜਾ ਸੀਗਾ ਵਿਆਹ ਜਿਹੜਾ ਉਹ ਤੈਅ ਹੋ ਜਾਂਦਾ ਹੈ ਤੇ ਉਹਨਾਂ ਦਾ ਵਿਆਹ ਬੜੇ ਹੀ ਧੂਮਧਾਮ ਦੇ ਨਾਲ ਕੀਤਾ ਜਾਂਦਾ ਆ। ਰਤਨੇਸ਼ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੇ ਲਈ ਨੋਇਡਾ ਆ ਜਾਂਦੀ ਹੈ। ਇੱਥੇ ਰਾਕੇਸ਼ ਪਹਿਲਾਂ ਤੋਂ ਹੀ ਕੰਮ ਕਰ ਰਿਹਾ ਸੀਗਾ। ਵਿਆਹ ਦੇ ਜਿਹੜੇ ਸ਼ੁਰੂਆਤੀ ਕੁਝ ਸਾਲ ਸੀਗੇ ਜਿਹੜੇ ਉਹ ਬਹੁਤ ਵਧੀਆ ਚੱਲਦੇ ਆ, ਦੋਵੇਂ ਇੱਕ ਦੂਜੇ ਦੇ ਲਈ ਜੋ ਸੀਗਾ ਹੁੰਦਾ ਹੀ ਆ, ਆਪਾਂ ਨਵੀਂ ਜ਼ਿੰਦਗੀ ਸ਼ੁਰੂ ਕਰੀਏ ਤਾਂ ਆਪਾਂ ਨੂੰ ਕੁਛ ਨਾ ਕੁਛ ਐਡਜਸਟ ਕਰਨਾ ਹੀ ਪੈਂਦਾ ਆ। ਤਾਂ ਹੁਣ ਉਹ ਵੀ ਇੱਦਾਂ ਹੀ ਐਡਜਸਟ ਕਰਕੇ ਆਪਣੀ ਜ਼ਿੰਦਗੀ ਬਿਤਾ ਰਹੀ ਸੀ, ਬਹੁਤ ਵਧੀਆ ਚੱਲ ਰਿਹਾ ਸੀ ਸਭ ਕੁਛ। ਅਤੇ ਹੁਣ ਕੁਝ ਸਮਾਂ ਬਾਅਦ ਇਹਨਾਂ ਦੇ ਦੋ ਬੱਚੇ ਹੁੰਦੇ ਆ, ਇੱਕ ਬੇਟਾ ਅਤੇ ਇੱਕ ਬੇਟੀ। ਸਭ ਕੁਛ ਠੀਕ ਚੱਲ ਰਿਹਾ ਸੀ, ਪਰ ਇਹ ਸਿਰਫ ਉੱਪਰੀ ਦਿਖਾਵਾ ਸੀਗਾ, ਕਿਉਂਕਿ ਅੰਦਰ ਹੀ ਅੰਦਰ ਬਹੁਤ ਕੁਛ ਬਦਲਾਵ ਹੋ ਰਿਹਾ ਸੀ। ਕੁਝ ਸਮਾਂ ਬਾਅਦ ਜਿਹੜਾ ਸੀਗਾ, ਜੋ ਵੀ ਸੀਗਾ, ਉਹ ਸਭ ਕੁਛ ਤਬਾਹ ਹੋਣ ਵਾਲਾ ਸੀਗਾ। ਹੁਣ ਐਵੇਂ ਹੀ ਸਮਾਂ ਬੀਤਦਾ ਜਾਂਦਾ ਆ ਅਤੇ ਹੁਣ ਆਉਂਦਾ ਆ ਉਹ ਦਿਨ ਜਦੋਂ ਉੱਤਰਪ੍ਰਦੇਸ਼ ਦੇ ਕਾਸਗੰਜ ਜ਼ਿਲ੍ਹੇ ਦੇ ਢੋਲਨਾ ਥਾਣਾ ਖੇਤਰ 'ਚ ਇੱਕ ਵੀਰਾਨ ਜਗ੍ਹਾ 'ਤੇ ਅਜੀਬੋ-ਗਰੀਬ ਲਾਸ਼ ਮਿਲਦੀ ਹੈ। ਛੱਬੀ ਅਪ੍ਰੈਲ ਦੋ ਹਜ਼ਾਰ ਅਠਾਰਾਂ ਦੀ ਸਵੇਰ ਨੂੰ ਜਦੋਂ ਪੁਲਿਸ ਵਾਲੇ ਉੱਥੇ ਮੌਕੇ 'ਤੇ ਪਹੁੰਚਦੇ ਆ ਤਾਂ ਪੁਲਿਸ ਵੀ ਸਭ ਕੁਛ ਦੇਖ ਕੇ ਬਹੁਤ ਹੈਰਾਨ ਹੁੰਦੀ ਹੈ। ਇਸ ਲਾਸ਼ ਦੇ ਕੁਝ ਹਿੱਸੇ ਗਾਇਬ ਹੁੰਦੇ ਹੈ, ਕਿਉਂਕਿ ਹੁਣ ਇੱਥੇ ਪੁਲਿਸ ਨੂੰ ਸਮਝ ਆ ਗਿਆ ਸੀਗਾ ਕਿ ਇਹ ਸਭ ਕੁਝ ਇੱਥੇ ਇਸ ਲਾਸ਼ ਦੀ ਪਹਿਚਾਣ ਮਿਟਾਉਣ ਦੇ ਲਈ ਹੋਇਆ ਆ, ਤਾਂ ਕਿ ਜਾਂਚ ਦੇ ਦੌਰਾਨ ਹੈ ਜਿਹੜੀ ਉਹ ਇਸ ਲਾਸ਼ ਦੀ ਪਹਿਚਾਣ ਨਾ ਹੋ ਸਕੇ। ਹੁਣ ਜਿਹੜੀ ਲਾਸ਼ ਸੀਗੀ ਉਹਦੀ ਜਾਂਚ ਦੇ ਦੌਰਾਨ ਉਹਦੀ ਪੈਂਟ ਪਾਈ ਸੀਗੀ ਜਿਹੜੀ ਉਹਨੇ, ਉਹਦੀ ਜੇਬ 'ਚੋਂ ਕੁਛ ਕਾਗਜ਼ਾਤ ਅਤੇ ਇੱਕ ਟੁੱਟਾ ਹੋਇਆ ਸਿਰਫ ਜਿਹੜਾ ਫੋਨ ਸੀਗਾ ਉਹੀ ਬਰਾਮਦ ਹੋਇਆ ਸੀਗਾ। ਅਧਿਕਾਰੀਆਂ ਨੇ ਜਦੋਂ ਉੱਥੇ ਕਾਗਜ਼ਾਤ ਕੱਢੇ ਅਤੇ ਧਿਆਨ ਨਾਲ ਵੇਖਿਆ, ਦਸਤਾਵੇਜ਼ 'ਤੇ ਨਾਮ ਜਿਹੜਾ ਲਿਖਿਆ ਸੀਗਾ ਉਹ ਰਾਕੇਸ਼ ਕੁਮਾਰ ਨੋਇਡਾ ਸੀਗਾ। ਪੁਲਿਸ ਨੇ ਤੁਰੰਤ ਮਾਮਲਾ ਦਰਜ ਕਰ ਲਿਆ ਤੇ ਪਹਿਚਾਣ ਦੀ ਪੁਸ਼ਟੀ ਕਰਨ ਦੇ ਲਈ ਉਹ ਅੱਗੇ ਦੀ ਜਾਂਚ ਸ਼ੁਰੂ ਕੀਤੀ ਉਹਨਾਂ ਨੇ। ਇਸ ਤੋਂ ਬਾਅਦ ਪੁਲਿਸ ਨੇ ਦਸਤਾਵੇਜ਼ 'ਤੇ ਲਿਖੇ ਹੋਏ ਪਤੇ ਤੇ ਨਾਮ ਤੇ ਨਾਮ ਨੂੰ ਸੀਗਾ ਜਿਹੜਾ ਉਹ ਕ੍ਰਾਸ ਚੈੱਕ ਕੀਤਾ। ਨੋਇਡਾ ਪੁਲਿਸ ਨੂੰ ਸੰਪਰਕ ਕੀਤਾ ਗਿਆ। ਨੋਇਡਾ ਪੁਲਿਸ ਨੇ ਜਾਂਚ ਕਰਕੇ ਇਹ ਦੱਸਿਆ ਕਿ ਰਾਜੇਸ਼ ਕੁਮਾਰ ਨਾਮ ਦਾ ਜਿਹੜਾ ਇੱਕ ਵਿਅਕਤੀ ਹੈ ਉਹ ਗ੍ਰੇਟਰ ਨੋਇਡਾ ਦੇ ਚਿਪਿਆਨਾ ਬਜ਼ੁਰਗ ਇਲਾਕੇ ਦਾ ਜਿਹੜਾ ਉਹ ਰਹਿਣ ਵਾਲਾ ਆ ਤੇ ਉਹ ਲਾਪਤਾ ਆ। ਫਿਰ ਪੁਲਿਸ ਨੇ ਸੀਗਾ ਜਿਹੜਾ ਉਹ ਤੁਰੰਤ ਰਾਜੇਸ਼ ਦੇ ਪਰਿਵਾਰ ਦੇ ਨਾਲ ਸੰਪਰਕ ਕੀਤਾ। ਉਹ ਨੋਇਡਾ ਨੂੰ ਜਿਹੜੀ ਪੁਲਿਸ ਸੀਗੀ ਉਹ ਵੀ ਰਵਾਨਾ ਹੋਈ। ਹੁਣ ਜਦੋਂ ਉੱਥੇ ਪਹੁੰਚੇ ਤਾਂ ਰਾਜੇਸ਼ ਦੇ ਮਾਤਾ ਪਿਤਾ ਤੇ ਭੈਣ ਭਰਾਵਾਂ ਤੋਂ ਪੁੱਛਤਾਛ ਕੀਤੀ ਗਈ ਤਾਂ ਪਰਿਵਾਰ ਨੇ ਦੱਸਿਆ ਕਿ ਰਾਜੇਸ਼ ਪਿਛਲੇ ਕੁਝ ਮਹੀਨਿਆਂ ਤੋਂ ਘਰ ਨਹੀਂ ਆਇਆ।
ਤੇ ਨਾ ਹੀ ਉਹਨੇ ਉਹਨਾਂ ਦੇ ਨਾਲ ਕੋਈ ਸੰਪਰਕ ਕੀਤਾ ਹੈ। ਇਹੀ ਨਹੀਂ, ਪੁਲਿਸ ਨੇ ਰਾਜੇਸ਼ ਦੀ ਪਤਨੀ ਤੇ ਬੱਚਿਆਂ ਬਾਰੇ ਪੁੱਛਿਆ ਤਾਂ ਉਹ ਉਹਨਾਂ ਦੇ ਪਰਿਵਾਰ ਨੇ ਪੁਲਿਸ ਵਾਲਿਆਂ ਨੂੰ ਕੋਈ ਵੀ ਸੈਟਿਸਫਾਈਂਗ ਜਵਾਬ ਸੀਗਾ ਜਿਹੜਾ ਉਹ ਨਹੀਂ ਦਿੱਤਾ। ਇੱਥੇ ਪੁਲਿਸ ਨੂੰ ਸ਼ੱਕ ਹੋਇਆ। ਉਹਨਾਂ ਨੂੰ ਲੱਗਿਆ ਕਿ ਇਹ ਮਾਮਲਾ ਸਿਰਫ ਇੱਕ ਤੱਕ ਹੀ ਸੀਮਿਤ ਨਹੀਂ, ਬਲਕਿ ਇਹ 'ਚ ਸ਼ਾਇਦ ਕੁਝ ਹੋਰ ਵੀ ਛੁਪਾਇਆ ਗਿਆ ਹੋ ਸਕਦਾ ਆ। ਹਾਲਾਂਕਿ ਪੁਲਿਸ ਨੂੰ ਪੂਰਾ ਯਕੀਨ ਤਾਂ ਨਹੀਂ ਸੀ, ਇਸ ਲਈ ਉਹਨਾਂ ਨੇ ਜਿਹੜਾ ਸੀਗਾ ਜਿਹੜਾ ਮ੍ਰਿਤ ਸੀਗਾ ਉਹਦੀ ਫੋਰੈਂਸਿਕ ਜਾਂਚ ਕੀਤੀ ਤੇ ਡੀ ਐਨ ਏ ਟੈਸਟ ਕਰਵਾਉਣ ਦਾ ਜਿਹੜਾ ਸੀਗਾ ਉਹ ਫੈਸਲਾ ਲਿਆ। ਹੁਣ ਡੀ ਐਨ ਏ ਜਾਂਚ ਤੋਂ ਪੁਲਿਸ ਨੇ ਜਿਹੜਾ ਸੀਗਾ ਰਾਜੇਸ਼ ਦੇ ਪਰਿਵਾਰ ਦੇ ਸੈਂਪਲ ਲਏ ਤਾਂ ਕਿ ਜਿਹੜਾ ਸੀਗਾ ਪਹਿਚਾਣ ਨੂੰ ਕਮ ਕਨਫਰਮ ਕੀਤਾ ਜਾ ਸਕੇ। ਤਾਂ ਹੁਣ ਜਦੋਂ ਮ੍ਰਿਤ ਦੇ ਜਿਹੜੇ ਮਾਤਾ ਪਿਤਾ ਸੀਗੇ, ਉਹਨਾਂ ਦਾ ਜਦੋਂ ਰਾਜੇਸ਼ ਦੇ ਨਾਲ ਡੀ ਐਨ ਏ ਮੈਚ ਕੀਤਾ ਗਿਆ ਤਾਂ ਰਿਪੋਰਟ ਹੈਰਾਨ ਕਰ ਦੇਣ ਵਾਲੀ ਸੀ, ਕਿਉਂਕਿ ਡੀ ਐਨ ਏ ਸੀਗਾ ਜਿਹੜਾ ਉਹ ਮੇਲ ਨਹੀਂ ਸੀ ਖਾ ਰਿਹਾ। ਇਹਦਾ ਮਤਲਬ ਸਾਫ਼ ਸੀ ਕਿ ਇਹ ਰਾਜੇਸ਼ ਨਹੀਂ ਸੀ, ਬਲਕਿ ਕੋਈ ਹੋਰ ਸੀ। ਬਸ ਉਸ ਲਾਸ਼ ਨੂੰ ਰਾਜੇਸ਼ ਦੀ ਪਹਿਚਾਣ ਦੱਸਣ ਦੇ ਲਈ ਉਹਦੀ ਜੇਬ ਦੇ ਵਿੱਚ ਸੀਗੇ ਜਿਹੜੇ ਉਹ ਕਾਗਜ਼ਾਤ ਉਹ ਜਿਹੜੇ ਸੀਗੇ ਤੇ ਮੋਬਾਈਲ ਫੋਨ ਰੱਖ ਦਿੱਤਾ ਸੀ, ਤਾਂ ਕਿ ਹੁਣ ਇੱਥੇ ਸਾਰਿਆਂ ਨੂੰ ਇਹੀ ਲੱਗੇ ਕਿ ਇਹ ਜਿਹੜਾ ਮਰਿਆ ਹੋਇਆ ਇਨਸਾਨ ਹੈ, ਇਹ ਰਾਜੇਸ਼ ਹੀ ਹੈ। ਹੁਣ ਇੱਥੇ ਇਹ ਤਾਂ ਕਨਫਰਮ ਹੋ ਗਿਆ ਸੀਗਾ ਕਿ ਇਹ ਜਿਹੜੀ ਲਾਸ਼ ਸੀਗੀ ਇਹ ਰਾਜੇਸ਼ ਦੀ ਨਹੀਂ ਸੀ, ਬਲਕਿ ਕਿਸੇ ਹੋਰ ਦੀ ਸੀ। ਪਰ ਹੁਣ ਇੱਥੇ ਪੁਲਿਸ ਵਾਲਿਆਂ ਲਈ ਇਹ ਵੀ ਪਤਾ ਲਾਉਣਾ ਬਹੁਤ ਜ਼ਰੂਰੀ ਸੀ ਕਿ ਆਖਿਰਕਾਰ ਇਹ ਕੌਣ ਸੀ ਤੇ ਇਹਦੇ ਨਾਲ ਇਹ ਸਭ ਕੁਝ ਕਿੱਦਾਂ ਹੋਇਆ। ਫਿਰ ਪੁਲਿਸ ਵਾਲਿਆਂ ਨੇ ਸੀਗਾ ਜਿਹੜਾ ਜਿਹੜਾ ਫੋਨ ਬਰਾਮਦ ਕੀਤਾ ਸੀਗਾ, ਉਹਦੀ ਜਿਹੜੀ ਕਾਲ ਰਿਕਾਰਡ ਸੀਗਾ ਉਹਦੀ ਵਧੀਆ ਢੰਗ ਦੇ ਨਾਲ ਜਿਹੜੀ ਜਾਂਚ ਕੀਤੀ ਤੇ ਉਹਨਾਂ ਦੇ ਸਾਹਮਣੇ ਸੀਗਾ ਜਿਹੜਾ ਇੱਕ ਨਾਮ ਆਇਆ ਰਾਜਿੰਦਰ, ਜਿਹਨੂੰ ਕਿ ਉਸ ਘਟਨਾ ਤੋਂ ਇੱਕ ਦਿਨ ਪਹਿਲਾਂ ਹੀ ਕਾਲ ਕੀਤਾ ਗਿਆ ਸੀ ਉਸੇ ਮੋਬਾਈਲ ਤੋਂ। ਹੁਣ ਜਾਂਚ ਅਧਿਕਾਰੀ ਸੀਗੇ ਜਿਹੜੇ, ਉਹਨਾਂ ਨੇ ਜਦੋਂ ਉਸ ਨੰਬਰ ਨੂੰ ਟਰੈਕ ਕੀਤਾ ਤਾਂ ਉਹ ਸੀਗਾ ਰਾਜਿੰਦਰ ਦੇ ਪਰਿਵਾਰ ਦੇ ਨਾਲ ਸੰਪਰਕ ਉਹਨਾਂ ਦਾ ਹੋਇਆ ਉਹਦੇ 'ਚੋਂ ਨੰਬਰ ਲੈ ਕੇ। ਹੁਣ ਜਿਵੇਂ ਹੀ ਪੁਲਿਸ ਉੱਥੇ ਉਹਨਾਂ ਨੂੰ ਫੋਨ ਕਰਕੇ ਜਿੱਦਾਂ ਹੀ ਘਟਨਾ ਦਾ ਜ਼ਿਕਰ ਕੀਤਾ ਤਾਂ ਉੱਥੇ ਪਰਿਵਾਰ ਵਾਲੇ ਉਹਨਾਂ ਦੇ ਘਬਰਾ ਗਏ। ਉਹਨਾਂ ਨੇ ਕਿਹਾ ਕਿ ਰਾਜਿੰਦਰ ਕੁਛ ਦਿਨਾਂ ਤੋਂ ਹੈ ਜਿਹੜਾ ਲਾਪਤਾ ਆ। ਹੁਣ ਪੁਲਿਸ ਵਾਲੇ ਇਹ ਸੁਣ ਕੇ ਉਹਨਾਂ ਨੂੰ ਇਹ ਤਾਂ ਵਿਸ਼ਵਾਸ ਹੋ ਗਿਆ ਸੀ ਕਿ ਉਹਨਾਂ ਨੂੰ ਜਿਹੜਾ ਸ਼ੱਕ ਸੀਗਾ ਉਹਨਾਂ ਦਾ ਯਕੀਨ 'ਚ ਬਦਲ ਗਿਆ ਕਿ ਇਹ ਹੋਏ ਨਾ ਹੋਏ ਜਿਹੜਾ ਉਹਨਾਂ ਨੂੰ ਕਾਸਗੰਜ 'ਚ ਜਿਹੜਾ ਉਹ ਡੈੱਡ ਬੋਡੀ ਮਿਲੀ ਹੈ ਉਹ ਰਾਜੇਸ਼ ਦੀ ਨਹੀਂ ਬਲਕਿ ਰਾਜਿੰਦਰ ਦੀ ਹੋ ਸਕਦੀ ਹੈ। ਹੁਣ ਇਸ ਗੱਲ ਦੀ ਪੁਸ਼ਟੀ ਕਰਨ ਦੇ ਲਈ ਕਿ ਇਹ ਰਾਜਿੰਦਰ ਦੀ ਹੀ ਡੈੱਡ ਬੋਡੀ ਹੈ, ਹੁਣ ਰਾਜਿੰਦਰ ਦੇ ਜਿਹੜੇ ਮਾਤਾ ਪਿਤਾ ਦਾ ਡੀ ਐਨ ਏ ਲਿਆ ਜਾਂਦਾ ਆ ਤੇ ਫਿਰ ਉਸ ਦੇ ਨਾਲ ਮੈਚ ਕਰਵਾਇਆ ਗਿਆ ਤਾਂ ਰਿਪੋਰਟ ਨੇ ਸਭ ਕੁਝ ਸਾਫ਼ ਕਰ ਦਿੱਤਾ। ਉਹ ਕੋਈ ਹੋਰ ਨਹੀਂ, ਅਸਲ ਵਿੱਚ ਉਹ ਰਾਜਿੰਦਰ ਹੀ ਸੀ, ਜਿਹਦੀ ਪਹਿਚਾਣ ਛਿਪਾਉਣ ਦੀ ਹਰ ਸੰਭਵ ਕੋਸ਼ਿਸ਼ ਜਿਹੜੀ ਸੀਗੀ ਉਹ ਕੀਤੀ ਗਈ ਸੀ। ਹੁਣ ਪੁਲਿਸ ਨੇ ਇੱਥੇ ਆਪਣੀ ਜਾਂਚ ਦਾ ਦਾਇਰਾ ਸੀਗਾ ਉਹ ਥੋੜ੍ਹਾ ਵਧਾਇਆ ਤੇ ਹੁਣ ਇਹ ਜਿਹੜਾ ਰਾਜੇਸ਼ ਕੁਮਾਰ ਸੀਗਾ, ਇਹਦੇ ਪੁਰਾਣੇ ਰਿਕਾਰਡ ਖੰਗਾਲਣੇ ਜਿਹੜੇ ਪੁਲਿਸ ਨੇ ਉਹ ਸ਼ੁਰੂ ਕੀਤੇ।
ਤੇ ਨਾਲ ਹੀ ਨਾਲ ਪੁਲਿਸ ਨੇ ਜਿਹੜੇ ਉਹਦੇ ਜਾਣਕਾਰ ਲੋਕ ਸੀਗੇ, ਉਹਨਾਂ ਤੋਂ ਵੀ ਪੁੱਛਤਾਛ ਸ਼ੁਰੂ ਕੀਤੀ। ਉਹਨਾਂ ਦੇ ਕੋਲ ਬਸ ਹੁਣ ਇੱਕ ਹੀ ਰਸਤਾ ਸੀਗਾ, ਜਿਹੜਾ ਸੀਗਾ ਉਹ ਰਾਜੇਸ਼ ਦੀ ਸੱਚਾਈ ਤੱਕ ਪਹੁੰਚਣ ਦਾ। ਨੋਇਡਾ ਨੋਇਡਾ 'ਚ ਜਿਹੜਾ ਰਾਜੇਸ਼ ਦਾ ਘਰ ਸੀਗਾ, ਹੁਣ ਉਹਨਾਂ ਨੇ ਉਹਦੀ ਜਾਂਚ ਸ਼ੁਰੂ ਕੀਤੀ ਤਾਂ ਉੱਥੇ ਪੁਲਿਸ ਵਾਲਿਆਂ ਨੂੰ ਸਭ ਕੁਝ ਸਹੀ ਦਿਖਿਆ, ਪਰ ਇੱਕ ਚੀਜ਼ ਜੋ ਪੁਲਿਸ ਦੇ ਸ਼ੱਕ ਦੇ ਘੇਰੇ ਵਿੱਚ ਸੀਗੀ, ਘਰ 'ਚ ਬਣੇ ਬੇਸਮੈਂਟ ਦੇ ਜਿਹੜਾ ਉੱਥੇ ਫਲੋਰ ਸੀਗਾ, ਉਹਦੇ ਉੱਪਰ ਕੁਝ ਅਲੱਗ ਹੀ ਤਰ੍ਹਾਂ ਦਾ ਉਹ ਰੰਗ ਸੀਗਾ ਜਿਹੜਾ ਉਹ ਦਿਖਾਈ ਦੇ ਰਿਹਾ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਇੱਥੇ ਹਾਲ ਫਿਲਹਾਲ 'ਚ ਕੁਝ ਮੁਰੰਮਤ ਕਰਵਾਈ ਗਈ ਹੋਏ। ਹੁਣ ਪੜੋਸੀਆਂ ਤੋਂ ਪੁੱਛਤਾਛ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਸ ਘਰ 'ਚ ਕਾਫੀ ਟਾਈਮ ਤੋਂ ਕੋਈ ਨਹੀਂ ਰਹਿੰਦਾ, ਲੇਕਿਨ ਉਹਨਾਂ ਨੂੰ ਕੁਝ ਅਜੀਬ ਜਿਹੜੀਆਂ ਸੀਗੀਆਂ ਇੱਥੇ ਗਤੀਵਿਧੀਆਂ ਜ਼ਰੂਰ ਹੁੰਦੀਆਂ ਸੀਗੀਆਂ। ਹੁਣ ਪੁਲਿਸ ਨੂੰ ਲੱਗਿਆ ਕਿ ਇਸ ਘਰ ਦੇ ਅੰਦਰ ਕੁਝ ਛੁਪਾਇਆ ਗਿਆ ਹੋ ਸਕਦਾ ਆ। ਇਸ ਤੋਂ ਪਹਿਲਾਂ ਪੁਲਿਸ ਕੋਈ ਕਦਮ ਚੱਕੇ, ਉਹਨਾਂ ਨੂੰ ਲੱਗਿਆ ਕਿ ਅਸਲੀ ਰਾਜੇਸ਼ ਦਾ ਪਤਾ ਲਾਣਾ ਜ਼ਰੂਰੀ ਹੈ, ਉਹਦੇ ਤੱਕ ਪਹੁੰਚਣਾ ਜ਼ਰੂਰੀ ਹੈ ਜੋ ਤਿੰਨ ਸਾਲ ਪਹਿਲਾਂ ਗਾਇਬ ਹੋ ਗਿਆ ਸੀ। ਪਰਿਵਾਰ ਦੀ ਜਿਹੜੀ ਡਾਊਟਫੁਲ ਐਕਟੀਵਿਟੀ ਸੀਗੀਆਂ, ਪੁਲਿਸ ਨੂੰ ਹੁਣ ਮਜਬੂਰ ਕਰ ਦਿੱਤਾ ਸੀਗਾ ਕਿ ਉਹ ਚੋਰੀ ਛਿਪੇ ਉਹਨਾਂ ਸਾਰਿਆਂ ਦੇ ਮੋਬਾਈਲ ਨੰਬਰ ਨੂੰ ਸਰਵੇਲਾਂਸ ਤੇ ਲਾ ਦੇ। ਤੇ ਜਦੋਂ ਉਹਨਾਂ ਨੇ ਸਰਵੇਲਾਂਸ ਤੇ ਉਹਨਾਂ ਦੇ ਨੰਬਰਾਂ ਨੂੰ ਲਾਇਆ ਤੇ ਕੁਝ ਦਿਨਾਂ ਦੀ ਟਰੈਕਿੰਗ ਤੋਂ ਬਾਅਦ ਹੀ ਇੱਕ ਮੋਬਾਈਲ ਨੰਬਰ ਸੀਗਾ ਪੁਲਿਸ ਵਾਲਿਆਂ ਦੇ ਸਾਹਮਣੇ ਆਇਆ, ਜਿਸ ਤੋਂ ਅਕਸਰ ਰਾਜੇਸ਼ ਦੇ ਪਰਿਵਾਰ ਦੇ ਜਿਹੜੇ ਮੈਂਬਰ ਸੀਗੇ ਉਹਨਾਂ ਨਾਲ ਉਹ ਸੰਪਰਕ ਕਰ ਰਿਹਾ ਸੀਗਾ। ਪੁਲਿਸ ਨੇ ਉਸ ਅਣਜਾਣ ਨੰਬਰ ਨੂੰ ਟਰੈਕ ਕੀਤਾ ਤਾਂ ਪਤਾ ਚੱਲਿਆ ਕਿ ਉਹਦੀ ਲੋਕੇਸ਼ਨ ਸੀਗੀ ਜਿਹੜੀ ਉਹ ਵਾਰ-ਵਾਰ ਬਦਲ ਰਹੀ ਸੀ, ਪਰ ਆਖਰੀ ਜਿਹੜੀ ਐਕਟਿਵ ਲੋਕੇਸ਼ਨ ਸੀਗੀ ਉਹ ਹਰਿਆਣਾ ਦੇ ਪਾਣੀਪਤ ਦੀ ਮਿਲੀ। ਹੁਣ ਪੁਲਿਸ ਨੂੰ ਪੂਰਾ ਯਕੀਨ ਹੋ ਗਿਆ ਕਿ ਇਹ ਉਹੀ ਸ਼ਖਸ ਆ ਜਿਹਦੀ ਪੁਲਿਸ ਤਲਾਸ਼ ਕਰ ਰਹੀ ਹੈ, ਯਾਨੀ ਰਾਜੇਸ਼ ਕੁਮਾਰ। ਰਾਜੇਸ਼ ਕੁਮਾਰ ਨੂੰ ਫੜਨ ਦੇ ਲਈ ਪੁਲਿਸ ਨੇ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਔਰ ਪੁਲਿਸ ਨੇ ਉੱਥੇ ਇੱਕ ਸਪੈਸ਼ਲ ਟੀਮ ਭੇਜੀ। ਉਸ ਨੰਬਰ ਦੀ ਲੋਕੇਸ਼ਨ ਸੀਗੀ ਉਹ ਵਾਰ-ਵਾਰ ਟਰੇਸ ਕੀਤੀ ਜਾ ਰਹੀ ਸੀ। ਰਾਜੇਸ਼ ਦੀ ਲੋਕੇਸ਼ਨ ਇੱਕ ਅੰਡਰ ਕੰਸਟਰਕਸ਼ਨ ਫੈਕਟਰੀ ਦੇ ਕੋਲ ਦੀ ਮਿਲੀ। ਉੱਥੇ ਇੱਕ ਮਜ਼ਦੂਰ ਦੇ ਰੂਪ 'ਚ ਉਹ ਜਿਹੜਾ ਸੀਗਾ ਕੰਮ ਕਰ ਰਿਹਾ ਸੀਗਾ। ਪਰ ਜਦੋਂ ਪੁਲਿਸ ਉੱਥੇ ਪਹੁੰਚੀ ਤਾਂ ਉਹਨਾਂ ਨੇ ਵੇਖਿਆ ਕਿ ਰਾਜੇਸ਼ ਦੀ ਸ਼ਕਲ ਪਹਿਲਾਂ ਤੋਂ ਕੁਝ ਅਲੱਗ ਦਿਖਾਈ ਦੇ ਰਹੀ ਹੈ। ਜਿਹੜੀ ਉਹਦੇ ਘਰ ਵਾਲਿਆਂ ਨੇ ਉਹਦੀ ਤਸਵੀਰ ਦਿੱਤੀ ਸੀਗੀ, ਕਾਫੀ ਹੱਦ ਤੱਕ ਉਹ ਨਹੀਂ ਮੈਚ ਨਹੀਂ ਸੀ ਹੋ ਰਹੀ, ਕਿਉਂਕਿ ਰਾਜੇਸ਼ ਨੇ ਪੁਲਿਸ ਤੋਂ ਬਚਣ ਦੇ ਲਈ ਇੱਕ ਪਲਾਸਟਿਕ ਸਰਜਰੀ ਸੀਗੀ ਉਹ ਕਰਵਾ ਲਈ ਸੀ, ਖਾਸ ਕਰਕੇ ਆਪਣੀ ਨੱਕ ਦੀ। ਉਹ ਵੇਖ ਵੇਖਣ 'ਚ ਪਹਿਲਾਂ ਜਿਹਾ ਓਨਾ ਨਹੀਂ ਸੀ ਲੱਗ ਰਿਹਾ, ਪਰ ਉਹਦੀ ਹਾਈਟ, ਚਾਲ ਢਾਲ ਤੇ ਬਾਕੀ ਡਿਸਕ੍ਰਿਪਸ਼ਨ ਸੀਗਾ ਜਿਹੜਾ ਹੂਬਹੂ ਮੈਚ ਕਰ ਰਿਹਾ ਸੀ। ਜਦੋਂ ਰਾਜੇਸ਼ ਨੂੰ ਥੋੜ੍ਹੀ ਦੇਰ ਤੱਕ ਅਬਜ਼ਰਵ ਕੀਤਾ ਗਿਆ ਤਾਂ ਪੁਲਿਸ ਨੂੰ ਯਕੀਨ ਹੋ ਗਿਆ ਕਿ ਇਹ ਉਹਨਾਂ ਦਾ ਜਿਹੜਾ ਉਹ ਟਾਰਗੇਟ ਆ ਉਹੀ ਹੈ।
ਜਿਵੇਂ ਹੀ ਪੁਲਿਸ ਨੇ ਉਹਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਰਾਜੇਸ਼ ਨੂੰ ਕਿਤੇ ਨਾ ਕਿਤੇ ਮਹਿਸੂਸ ਹੋਇਆ ਕਿ ਕੋਈ ਉਹਨੂੰ ਫੜਨ ਦੇ ਲਈ ਕੋਸ਼ਿਸ਼ ਕਰ ਰਿਹਾ ਆ, ਤਾਂ ਇਸ ਲਈ ਉਹ ਉੱਥੋਂ ਭੱਜਣ ਲਈ ਤਿਆਰ ਹੋ ਗਿਆ। ਲੇਕਿਨ ਉਹਦੀ ਜਿਹੜੀ ਕੋਸ਼ਿਸ਼ ਸੀਗੀ ਉਹ ਬੇਕਾਰ ਹੋ ਜਾਂਦੀ ਹੈ, ਕਿਉਂਕਿ ਪੁਲਿਸ ਜੋ ਸਿਵਲ ਡਰੈਸ 'ਚ ਆਈ ਹੋਈ ਸੀ, ਉਹਨੇ ਉਹਨੂੰ ਚਾਰੋਂ ਪਾਸਿਓਂ ਘੇਰ ਲਿਆ ਸੀ। ਪੁਲਿਸ ਹੁਣ ਇੱਥੇ ਬੇਖਬਰ ਇਹੀ ਸੋਚ ਰਹੀ ਸੀ ਕਿ ਉਹਨਾਂ ਨੇ ਜਿਹਨੂੰ ਫੜਿਆ ਆ ਉਹ ਸਿਰਫ ਇੱਕ ਘਟਨਾ ਲਈ ਹੀ ਜ਼ਿੰਮੇਵਾਰ ਆ, ਯਾਨੀ ਉਹ ਆਪਣੇ ਦੋਸਤ ਰਾਜਿੰਦਰ ਦੇ ਕਤਲ ਦੇ ਲਈ ਹੀ ਜ਼ਿੰਮੇਦਾਰ ਆ। ਪਰ ਪੁਲਿਸ ਵਾਲਿਆਂ ਨੂੰ ਬਾਅਦ 'ਚ ਪਤਾ ਚੱਲਦਾ ਆ ਉਹ ਇੱਕ ਨਹੀਂ ਬਲਕਿ ਤਿੰਨ ਘਟਨਾਵਾਂ ਲਈ ਜ਼ਿੰਮੇਦਾਰ ਆ, ਜਿਹਦਾ ਖੁਲਾਸਾ ਤੁਹਾਡੀ ਸੋਚ ਤੋਂ ਪਰਾਂ ਤੇ ਤੁਹਾਡੇ ਸਮਝਣ ਦੀ ਦਿਸ਼ਾ ਤੇ ਦਸ਼ਾ ਨੂੰ ਬਦਲ ਕੇ ਰੱਖ ਦੇਗਾ ਕਿ ਲੋਕ ਇਸ ਹੱਦ ਤੱਕ ਚਲੇ ਜਾਂਦੇ ਆ ਆਪਣੇ ਸਵਾਰਥ ਨੂੰ ਹੈ ਜਿਹੜਾ ਉਹ ਪੂਰਾ ਕਰਨ ਦੇ ਲਈ। ਹੁਣ ਪੁਲਿਸ ਵਾਲੇ ਉੱਤੋਂ ਜਦੋਂ ਸਖਤੀ ਦੇ ਨਾਲ ਪੁੱਛਤਾਛ ਕਰਦੇ ਆ ਤਾਂ ਜੋ ਦੱਸਦਾ ਹੈ ਉਹ ਸੁਣ ਕੇ ਕਿਸੇ ਪ੍ਰੋਡਿਊਸਰ ਨੂੰ ਇੱਕ ਬਣੀ ਬਣਾਈ ਫਿਲਮ ਦੀ ਸਕ੍ਰਿਪਟ ਦਾ ਪੂਰਾ ਆਈਡੀਆ ਮਿਲ ਜਾਏ। ਇਹ ਕਹਾਣੀ ਕੁਝ ਹੋਰ ਸਾਲ ਪਿੱਛੇ ਚਲੀ ਜਾਂਦੀ ਹੈ। ਹੁਣ ਸਮਾਂ ਆਉਂਦਾ ਜਦੋਂ ਰਾਜੇਸ਼ ਤੇ ਰਤਨੇਸ਼ ਦਾ ਵਿਆਹ ਤੈਅ ਹੁੰਦਾ ਆ। ਅਸੀਂ ਤੁਹਾਨੂੰ ਦੱਸਿਆ ਸੀਗਾ ਕਿ ਦੋ ਹਜ਼ਾਰ ਬਾਰਾਂ 'ਚ ਇਹ ਸ਼ੁਰੂਆਤ ਹੋਈ ਸੀ। ਸ਼ੁਰੂ 'ਚ ਸਭ ਕੁਝ ਸਹੀ ਚੱਲ ਰਿਹਾ ਸੀਗਾ, ਜਿਵੇਂ ਇੱਕ ਨਵੇਂ ਜੋੜੇ ਦੇ ਨਾਲ ਹੁੰਦਾ ਆ, ਪਰ ਕੁਝ ਸਾਲ ਬਾਅਦ ਉਹਨਾਂ ਦੇ ਅੰਦਰ ਜਿਹੜੇ ਬਦਲਾਅ ਆਉਣੇ ਸ਼ੁਰੂ ਹੋਣ ਲੱਗ ਜਾਂਦੇ ਆ। ਹੌਲੀ-ਹੌਲੀ ਜਿਹੜਾ ਰਾਜੇਸ਼ ਆ ਉਹਦੀ ਸੋਚ ਜਿਹੜੀ ਉਹ ਬਦਲਣੀ ਸ਼ੁਰੂ ਹੋ ਜਾਂਦੀ ਆ। ਉਹ ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਤੋਂ ਖੁਸ਼ ਨਹੀਂ ਸੀ। ਐਵੇਂ ਲੱਗਦਾ ਸੀਗਾ ਕਿ ਉਹਦੀ ਜਿਹੜੀ ਲਾਈਫ ਹੈ ਉਹ ਕਿਤੇ ਨਾ ਕਿਤੇ ਫਸੀ ਹੋਈ ਹੈ। ਫਿਰ ਇਸੇ ਦਰਮਿਆਨ ਆ ਜਿਹੜਾ ਉਹ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਨਵਾਂ ਮੋੜ ਲੈਂਦੀ ਹੈ, ਜਦੋਂ ਉਹਦੀ ਮੁਲਾਕਾਤ ਦੋ ਹਜ਼ਾਰ ਪੰਦਰਾਂ ਦੇ ਆਸ-ਪਾਸ ਦੀ ਗੱਲ ਹੈ ਜਿਹੜੀ ਇੱਕ ਮਹਿਲਾ ਪੁਲਿਸ ਸੀਗੀ ਜਿਹੜੀ ਉਹ ਬਿਲਕਿਸ ਦੇ ਨਾਲ ਹੁੰਦੀ ਹੈ। ਉਹ ਯੂਪੀ 'ਚ ਇੱਕ ਕਾਂਸਟੇਬਲ ਸੀਗੀ। ਸ਼ੁਰੂਆਤ 'ਚ ਉਹ ਇਸ ਅਫੇਅਰ ਦੇ ਲਈ ਇੱਕ ਐਕਸਾਈਟਮੈਂਟ ਦੇ ਰੂਪ 'ਚ ਇਸ ਅਫੇਅਰ ਨੂੰ ਲੈਂਦੀ ਹੈ, ਪਰ ਸਮੇਂ ਦੇ ਨਾਲ ਨਾਲ ਇਹਨਾਂ ਦਾ ਰਿਸ਼ਤਾ ਮਜ਼ਬੂਤੀ ਫੜਨ ਲੱਗਦਾ ਆ। ਹੁਣ ਜਿਹੜੀ ਇਹ ਸੀਗੀ ਬਿਲਕਿਸ ਸੀਗੀ, ਇਹ ਰਾਜੇਸ਼ ਨੂੰ ਬਹੁਤ ਪਸੰਦ ਕਰਨ ਲੱਗਦੀ ਹੈ, ਪਰ ਉਹ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਸੀ ਕਿ ਜਦ ਤੱਕ ਉਹਦੀ ਲਾਈਫ ਦੇ ਵਿੱਚ ਉਹਦੀ ਘਰਵਾਲੀ ਅਤੇ ਉਹਦੇ ਦੋ ਬੱਚੇ ਹੈ, ਉਦੋਂ ਤੱਕ ਉਹਦੇ ਨਾਲ ਵਿਆਹ ਨਹੀਂ ਕਰਵਾ ਸਕਦਾ। ਇਸ ਲਈ ਜਿਹੜੀ ਬਿਲਕਿਸ ਸੀਗੀ ਉਹਨੇ ਹੌਲੇ ਹੌਲੇ ਇਸ ਰਿਸ਼ਤੇ 'ਚ ਇੱਕ ਨਵਾਂ ਜਿਹੜਾ ਐਂਗਲ ਸੀਗਾ ਉਹ ਜੁੜਨ ਲੱਗਾ। ਉਹ ਉਹਦੇ 'ਤੇ ਜਿਹੜਾ ਸੀਗਾ ਰਾਜੇਸ਼ 'ਤੇ ਉਹ ਵਿਆਹ ਦਾ ਦਬਾਅ ਬਣਾਉਣ ਲੱਗ ਗਈ। ਰਾਜੇਸ਼ ਉਹਦੇ ਨਾਲ ਜ਼ਿੰਦਗੀ ਜਿਹੜੀ ਸੀਗੀ ਉਹ ਜੀਣਾ ਚਾਹੁੰਦਾ ਸੀਗਾ ਕਿਉਂਕਿ ਉਹਨੂੰ ਪਿਆਰ ਕਰਦਾ ਸੀਗਾ, ਤਾਂ ਉਹਨੇ ਆਪਣੀ ਘਰਵਾਲੀ ਤੋਂ ਅਲੱਗ ਹੋਣ ਦੀ ਕੋਸ਼ਿਸ਼ ਕੀਤੀ। ਇਹ ਇੰਨਾ ਆਸਾਨ ਨਹੀਂ ਸੀ ਕਿਉਂਕਿ ਰਤਨੇਸ਼ ਸੀਗੀ ਜਿਹੜੀ ਇਹ ਇੱਕ ਸਿੱਧੀ ਸਾਦੀ ਅਤੇ ਇੱਕ ਸਰਲ ਜਿਹੀ ਕੁੜੀ ਸੀਗੀ। ਉਹ ਕਦੀ ਵੀ ਇੰਨੀ ਆਸਾਨੀ ਦੇ ਨਾਲ ਤਲਾਕ ਦੇਣ ਨੂੰ ਤਿਆਰ ਨਹੀਂ ਸੀ ਹੋ ਸਕਦੀ। ਫਿਰ ਦੋ ਹਜ਼ਾਰ ਸਤਾਰਾਂ ਦੇ ਅਖੀਰ ਤੱਕ ਰਾਜੇਸ਼ ਆਪਣੀ ਜਿਹੜੀ ਸੀਗੀ ਵਿਆਹ ਵਾਲੀ ਜ਼ਿੰਦਗੀ ਸੀਗੀ ਉਹ ਤੋਂ ਪੂਰੀ ਤਰ੍ਹਾਂ ਜਿਹੜਾ ਸੀਗਾ ਉਹ ਥੱਕ ਚੁੱਕਿਆ ਸੀ। ਹੁਣ ਉਹ ਬਿਲਕਿਸ ਦੇ ਨਾਲ ਜ਼ਿੰਦਗੀ ਜਿਹੜੀ ਸੀਗੀ ਉਹ ਬਿਤਾਉਣਾ ਚਾਹੁੰਦਾ ਸੀਗਾ, ਪਰ ਉਹਦਾ ਜਿਹੜਾ ਰਾਹ ਦਾ ਰੋੜਾ ਸੀਗਾ ਸਭ ਤੋਂ ਵੱਡਾ, ਉਹਦੀ ਘਰਵਾਲੀ ਅਤੇ ਉਹਦੇ ਬੱਚੇ ਹੀ ਸੀਗੇ। ਸ਼ੁਰੂਆਤ 'ਚ ਉਹਨੇ ਇਸ ਰਿਸ਼ਤੇ ਨੂੰ ਝਗੜਾ ਬਣਾ ਕੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਜਿਹੜੀ ਰਤਨੇਸ਼ ਹੈ ਉਹ ਖੁਦ ਹੀ ਇਸ ਰਿਸ਼ਤੇ ਨੂੰ ਤੋੜ ਕੇ ਚਲੀ ਜਾਏ। ਉਹਦੇ ਨਾਲ ਬਹੁਤ ਲੜਾਈ ਝਗੜਾ ਕਰਤਾ, ਪਰ ਇਹ ਓਨਾ ਆਸਾਨ ਨਹੀਂ ਸੀ ਕਿਉਂਕਿ ਰਤਨੇਸ਼ ਸੀਗੀ ਜਿਹੜੀ ਉਹ ਆਪਣਾ ਘਰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੀ ਸੀ। ਹੁਣ ਜਿਹੜਾ ਰਾਜੇਸ਼ ਸੀਗਾ ਉਹਦੇ ਕੋਲ ਸਿਰਫ ਇੱਕ ਹੀ ਰਸਤਾ ਬਚਿਆ ਸੀਗਾ, ਜੋ ਤੁਹਾਨੂੰ ਪਤਾ ਆ ਚੌਦਾਂ ਫਰਵਰੀ ਦੋ ਹਜ਼ਾਰ ਅਠਾਰਾਂ ਦੀ ਰਾਤ ਦੀ ਗੱਲ ਆ। ਰਾਜੇਸ਼ ਨੇ ਆਪਣੇ ਘਰ 'ਚ ਕੁਝ ਐਵੇਂ ਦਾ ਪਲਾਨ ਕੀਤਾ ਜੋ ਉਸ ਰਾਤ 'ਚ ਸਭ ਕੁਝ ਬਦਲ ਦੇਣ ਵਾਲਾ ਸੀ। ਪਹਿਲਾਂ ਉਹਨੇ ਆਪਣੀ ਪਤਨੀ ਦੇ ਖਾਣੇ 'ਚ ਸੀਗਾ ਜਿਹੜਾ ਉਹ ਨਸ਼ੇ ਦੀ ਦਵਾ ਮਿਲਾ ਦਿੱਤੀ ਤਾਂ ਕਿ ਉਹ ਕੋਈ ਵਿਰੋਧ ਨਾ ਕਰ ਸਕੇ। ਜਦੋਂ ਰਤਨੇਸ਼ ਸੀਗੀ ਜਿਹੜੀ ਉਹ ਬੇਹੋਸ਼ ਹੋ ਜਾਂਦੀ ਹੈ ਤਾਂ ਆਪਣੇ ਬੇਟਾ ਅਤੇ ਬੇਟੀ ਵੀ ਉਹਦੇ ਜਿਹੜੇ ਸੀਗੇ ਜਿਹੜੇ ਉਹਦੇ ਗਹਿਰੀ ਨੀਂਦ 'ਚ ਸੋ ਜਾਂਦੇ ਹੈ, ਤਾਂ ਉਹਨੇ ਪੂਰਾ ਜਿਹੜਾ ਸੀਗਾ ਉਹਨਾਂ ਦਾ ਖੇਲ ਹੀ ਖਤਮ ਕਰਤਾ। ਉਹਨੇ ਉਹਨਾਂ ਨੂੰ ਜਾਨ ਤੋਂ ਮਾਰ ਦਿੱਤਾ ਤਾਂ ਆਪਣੇ ਜੁਰਮ ਨੂੰ ਜਿਹੜਾ ਛੁਪਾਉਣ ਦੇ ਲਈ ਉਹਨੇ ਕੀ ਕੀਤਾ, ਬੇਸਮੈਂਟ 'ਚ ਪਹਿਲਾਂ ਇੱਕ ਖੱਡਾ ਪੱਟਿਆ ਅਤੇ ਉਹਦੇ 'ਚ ਉਹਨਾਂ ਤਿੰਨਾਂ ਨੂੰ ਪਾ ਦਿੱਤਾ ਅਤੇ ਉੱਤੋਂ ਫਿਰ ਸੀਮਿੰਟ ਪਾ ਕੇ ਟਾਈਲਾਂ ਵਗੈਰਾ ਲਾ ਕੇ ਉਹਨੇ ਚੰਗੀ ਤਰ੍ਹਾਂ ਫਰਸ਼ ਸਹੀ ਕਰਤਾ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ ਕਿ ਇਹਦੇ ਨੀਚੇ ਕੁਝ ਹੈ। ਹੁਣ ਉਹਦੇ ਰਸਤੇ ਦੀ ਜਿਹੜੀ ਪਹਿਲੀ ਰੁਕਾਵਟ ਸੀਗੀ ਉਹ ਤਾਂ ਖਤਮ ਹੋ ਚੁੱਕੀ ਸੀਗੀ। ਹੁਣ ਉਹਨੇ ਅੱਗੇ ਦਾ ਪਲਾਨ ਬਣਾਇਆ। ਹੁਣ ਇਸ ਦੁਨੀਆ 'ਚ ਉਹਨੇ ਨਾ ਹੋਣ ਦਾ ਨਾਟਕ ਵੀ ਤਾਂ ਰਚਨਾ ਸੀ ਤਾਂ ਕਿ ਸਾਰਿਆਂ ਨੂੰ ਇਹ ਲੱਗੇ ਕਿ ਉਹ ਮਰ ਚੁੱਕਿਆ ਆ। ਹੁਣ ਉਹਨੇ ਇੱਕ ਐਵੇਂ ਦੇ ਜਿਹੜਾ ਬੰਦੇ ਦੀ ਤਲਾਸ਼ ਕੀਤੀ ਜੋ ਉਹਦੇ ਨਾਲ ਜਿਹਦੀ ਬਾਡੀ ਜਿਹੜੀ ਮੈਚ ਖਾਂਦੀ ਹੋਏ। ਤਾਂ ਹੁਣ ਉਹਦੇ ਜਿਹੜੇ ਨਜ਼ਰ ਸੀਗੀ, ਉਹਦੀ ਨਜ਼ਰ 'ਚ ਇੱਕ ਦੋਸਤ ਆਉਂਦਾ ਹੈ ਜੋ ਉਹਦਾ ਖੁਦ ਦਾ ਹੀ ਸੀਗਾ ਰਾਜਿੰਦਰ, ਪਰ ਜੋ ਸ਼ਕਲ ਸੂਰਤ ਤੋਂ ਤਾਂ ਉਹਦੇ ਵਰਗਾ ਨਹੀਂ ਸੀ, ਪਰ ਕੱਦ ਕਾਠੀ ਉਹਦੇ ਨਾਲ ਮੈਚ ਖਾਂਦੀ ਸੀ। ਰਾਜੇਸ਼ ਨੇ ਉਹਨੂੰ ਕਿਸੇ ਬਹਾਨੇ ਕਾਸਗੰਜ ਉਸ ਜਗ੍ਹਾ 'ਤੇ ਬੁਲਾਇਆ ਅਤੇ ਉੱਥੇ ਜਗ੍ਹਾ 'ਤੇ ਬੁਲਾ ਕੇ ਉਹਨੇ ਆਪਣੇ ਪਲਾਨ ਨੂੰ ਸੀਗਾ ਜਿਹੜਾ ਉਹ ਅੰਜਾਮ ਦਿੱਤਾ। ਉਸ ਤੋਂ ਬਾਅਦ ਰਾਜੇਸ਼ ਉੱਥੋਂ ਗਾਇਬ ਹੋ ਗਿਆ। ਉਹ ਹਰਿਆਣਾ ਦੇ ਪਾਣੀਪਤ 'ਚ ਇੱਕ ਨਵੀਂ ਪਛਾਣ ਦੇ ਨਾਲ, ਜੋ ਕਿ ਨੱਕ ਦੀ ਸਰਜਰੀ ਕਰਵਾ ਕੇ ਉਹਨੇ ਉੱਥੇ ਸੀਗਾ ਜਿਹੜਾ ਉਹ ਕੰਮ ਕਰਨ ਲੱਗਿਆ। ਉਹਨੇ ਜਿਹੜੀ ਉਹਦੀ ਪ੍ਰੇਮਿਕਾ ਸੀਗੀ ਉਹਦੇ ਨਾਲ ਉੱਥੇ ਉਹਨੇ ਵਿਆਹ ਕਰਵਾ ਲਿਆ, ਪਰ ਚੋਰੀ ਛਿਪੇ ਆਪਣੇ ਪਰਿਵਾਰ ਦੇ ਨਾਲ ਸੀਗਾ ਜਿਹੜਾ ਸੰਪਰਕ ਕਰਦਾ ਰਹਿੰਦਾ। ਪੁਲਿਸ ਨੇ ਜਿਹੜੀ ਸਰਵਿਸ ਲਾਈਨ ਦੇ ਜ਼ਰੀਏ ਉਹਦਾ ਨੰਬਰ ਟਰੈਕ ਕਰ ਲਿਆ ਅਤੇ ਤਿੰਨ ਸਾਲ ਬਾਅਦ ਦੋ ਹਜ਼ਾਰ ਇੱਕੀ 'ਚ ਪਾਣੀਪਤ 'ਚ ਸੀਗਾ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਕੁਝ ਸਮਾਂ ਬਾਅਦ ਜੋ ਬੇਸਮੈਂਟ 'ਚ ਜਿਵੇਂ ਉਹਨੇ ਦੱਸਿਆ ਸੀਗਾ, ਉੱਥੇ ਜਾ ਕੇ ਜਿਹੜਾ ਉਹ ਨੀਚੇ ਫਰਸ਼ ਉਖਾੜ ਕੇ ਵੇਖਿਆ ਗਿਆ ਤਾਂ ਉਹੀ ਕੁਛ ਮਿਲਿਆ ਜੋ ਅਸੀਂ ਤੁਹਾਨੂੰ ਦੱਸਿਆ ਆ। ਉਹਨੇ ਆਪਣੇ ਬੱਚਿਆਂ ਅਤੇ ਆਪਣੀ ਵਾਈਫ ਨੂੰ ਖਤਮ ਕਰਕੇ ਉਹਨੂੰ ਉਹਨਾਂ ਦੇ ਨੀਚੇ ਸੀਗਾ ਜਿਹੜਾ ਉਹ ਦਫਨ ਕਰਤਾ ਸੀਗਾ। ਇਸ ਦੇ ਲਈ ਉਹਨੂੰ ਉਹਦਾ ਕੇਸ ਸੀਗਾ ਜਿਹੜਾ ਕੋਰਟ ਵਿੱਚ ਚੱਲਿਆ ਤਾਂ ਉਹਨੂੰ ਆਜੀਵਨ ਕਾਰਾਵਾਸ ਦੀ ਸਜ਼ਾ ਮਿਲੀ ਹੈ। ਉਹਨੇ ਆਪਣੇ ਦੋਸਤ ਦੀ ਜਿਹੜਾ ਸੀਗਾ ਬੋਡੀ ਸੀਗੀ ਉਹਦੇ ਵੀ ਟੁਕੜੇ ਕਰਤੇ। ਤਾਂ ਉਸ ਤੋਂ ਬਾਅਦ ਜੋ ਹੋਇਆ ਤੁਹਾਡੇ ਸਾਹਮਣੇ ਸੀਗਾ, ਬਹੁਤ ਦਰਦਨਾਕ ਸੀਗਾ ਸਭ ਕੁਝ ਮੇਰੇ ਲਈ ਸੁਣਾਉਣਾ ਤੇ ਤੁਹਾਡੇ ਲਈ ਸੁਣਨਾ ਵੀ ਸ਼ਾਇਦ। ਤੇ ਇਹ ਸੀਗੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋਗੇ। ਅਸੀਂ ਹੋਰ ਵੀ ਨਵੀਆਂ ਕਹਾਣੀਆਂ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਦੇ ਰਵਾਂਗੇ। ਤਦ ਤੱਕ ਲਈ ਸਤਰਕ ਰਹਿਣਾ, ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। ਧੰਨਵਾਦ।